ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਇੱਕ ਜ਼ਰੂਰੀ ਸੂਚਨਾ। ਇਹ ਬੇਨਤੀ ਸੂਚਨਾ ਆਪਣੇ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ, DC ਵੱਲੋਂ ਹੈ। ਸਾਰੇ ਨਗਰ ਨੂੰ, ਸਾਰੇ ਢਾਣੀਆਂ ਨੂੰ ਇੱਕ ਬੇਨਤੀ ਹੈ DC ਦਫ਼ਤਰ ਵੱਲੋਂ ਕਿ ਪਿੱਛੋਂ ਪਾਣੀ ਦਾ ਪੱਧਰ ਬਹੁਤ ਛੱਡਿਆ ਗਿਆ ਹੈ। ਆਪਣਾ ਸਮਾਨ ਚੱਕ ਕੇ ਕਿਤੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ। ਦੁਬਾਰਾ ਫੇਰ ਦੱਸਿਆ ਜਾਂਦਾ ਹੈ, ਇਹ ਬੇਨਤੀ ਡਿਪਟੀ ਕਮਿਸ਼ਨਰ, DC Fazilka ਦੇ ਵੱਲੋਂ ਹੈ। ਸਾਰੇ ਨਗਰ ਨੂੰ, ਢਾਣੀ ਨਿਵਾਸੀਆਂ ਨੂੰ ਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਗਿਆ ਹੈ। ਆਪਦਾ ਸਮਾਨ ਚੱਕ ਕੇ ਕਿਸੇ ਸੁਰੱਖਿਅਤ ਥਾਂ ਤੇ ਚਲੇ ਜਾਣ। ਇਹ ਹੁਕਮ ਨਿਰਦੇਸ਼ DC ਦਫ਼ਤਰ ਫਾਜ਼ਿਲਕਾ ਵੱਲੋਂ ਹਾਈ ਅਲਰਟ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।